ਇਹ ਵੀ ਕਾਟਨ ਦਾ ਸੂਟ ਹੈ ਜੀ।
ਸੌਰੀ, ਪਹਿਲਾਂ ਮਾਈਕ ਬੰਦ ਹੋ ਗਿਆ ਸੀ ਵੀਡੀਓ 'ਚ ਪਹਿਲਾਂ ਹੀ। ਹੁਣ
ਇਹ ਆਹ ਕਾਟਨ ਦੀ ਸਲਵਾਰ ਹੈ ਜੀ, ਆਹ ਵਧੀਆ ਇਹਦੇ ਨਾਲ ਕਾਟਨ ਦੀ ਚੁੰਨੀ ਹੈ ਜੀ। 500 ਵਾਲਾ ਸੂਟ ਅੱਜ ਸਿਰਫ 450 ਚ, ਜਿਹੜਾ ਮਰਜ਼ੀ ਲਓ ਜੀ। ਇਹ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੀ ਰਹਿ ਗਏ ਸੀਗੇ, ਆਪਾਂ ਸੋਚਿਆ ਵੀ ਆਪਾਂ ਇਹਨਾਂ ਨੂੰ ਵੇਚ ਗਏ, ਪਰ ਇਹ ਕੰਮ ਨਿਬੇੜ ਗਏ। ਇਹਦੀ ਤਹਿ ਕੀ ਨਹੀਂ ਮਾਰੀ ਪਈ ਆ ਓਏ?
ਪਤਾ ਨਹੀਂ।
ਐਵੇਂ ਹੀ ਹੈ ਜੀ ਸਾਰੇ। ਆਹ ਦੇਖੋ ਜੀ।
ਕਿੰਨਾ ਪਿਆਰਾ ਕਲਰ ਆ।
350 ਦਾ ਜੀ, ਚੁੰਨੀ ਸਲਵਾਰ ਪਲੇਨ, ਸਿਰਫ 350 ਦਾ, ਪਿਓਰ ਕਾਟਨ ਦਾ।
ਕਲਰ ਹੈ ਜੀ। ਆਹ
ਪਿਓਰ ਕਾਟਨ ਹੈ ਜੀ ਇਹ। ਬਸ ਇਹ ਸਿੰਗਲ ਸਿੰਗਲ ਸੂਟ ਕਰਕੇ ਆਪਾਂ ਸੇਲਾਂ ਵਾਂਗੂ ਲਾਤੇ। ਆਹ ਤਾਂ ਰੇਟ ਤੁਹਾਨੂੰ ਪਤਾ ਹੀ ਹੈ ਜੀ। ਮਸਲੀਨ ਦਾ ਸੂਟ ਪਿੰਕ ਇੱਕ ਰਹਿ ਗਿਆ ਜੀ, ਤੇ ਨਾਲ ਇਹਦੇ ਹੈਗੀ ਹੈ ਜੀ ਚੁੰਨੀ। ਆਹ ਦੇਖੋ, ਮਸਲੀਨ ਦੀ ਚੁੰਨੀ ਹੈ।
ਸਿੰਗਲ ਪੀਸ ਹੈ ਜੀ।
ਪ੍ਰਿੰਟਡ ਸਿੰਗਲ ਪੀਸ ਹੈ। ਇਹ 375 ਦਾ ਜੀ।
ਇੰਨਾ ਆਪਣੇ ਨਾਲ ਸਸਤਾ ਕੋਈ ਦਿੰਦਾ ਨਹੀਂ ਹੁਣ।
ਆ ਵੀ ਮਸਲੀਨ ਟਾਈਪ ਤੇ ਸੂਟ ਹੈ ਜੀ, ਓਨਲੀ 450 ਦਾ ਜੀ। ਇਹਦੇ ਨਾਲ ਆ ਜਿਹੜੀ ਸ਼ਿਫੋਨ ਦੀ ਚੁੰਨੀ ਹੈ ਜੀ, ਆਹ ਦੇਖੋ, ਆਹ ਦੇਖੋ ਜੀ, ਇਹਦੇ ਨਾਲ ਸ਼ਿਫੋਨ ਦੀ ਚੁੰਨੀ ਤੇ ਸੂਟ ਦੀ ਕੀਮਤ ਹੈ ਸਿਰਫ 450 ਜੀ। ਇਹ ਮਸਲੀਨ ਕੱਪੜਾ ਜੀ।
ਇਹਦੀ ਕੀਮਤ ਹੈ ਜੀ, ਦੀਪੂ ਲਿਫਾਫੇ ਹੋਰ ਹੀ ਚੱਕ ਲਈ।
ਜੀ ਸਰ।
ਇਹਦੀ ਕੀਮਤ ਹੈ ਜੀ 390 ਰੁਪਏ। ਆ ਲਓ ਜੀ।
ਆਹ ਦੇਖੋ ਕਿੰਨਾ ਥੱਲੇ ਵਰਕ ਕੀਤਾ ਦੇਖੋ।
ਇਹ ਆ ਗਿਆ ਜੀ, ਜਿਵੇਂ ਆਪਾਂ ਕਹਿੰਦੇ ਨੇ ਕਾਟਨ ਸੈਂਚਲੀ ਵਾਂਗੂ, ਗਲੇ ਤੇ ਵਰਕ ਹੈ, ਨੀਚੇ ਵਰਕ ਵਾਲੀ ਐ ਪੱਟੀ ਲੱਗੀ ਹੈ। ਪੱਟੀ ਤੁਸੀਂ ਉਹ ਵੀ ਕਰ ਸਕਦੇ ਹੋ ਉੱਚੀ ਨੀਵੀਂ। ਤੇ ਆਹ ਇਹਦੀ ਚੁੰਨੀ ਹੈ ਜੀ, ਬਹੁਤ ਸੋਹਣਾ ਗੋਟਾ ਲੱਗਿਆ।
ਮੇਰੇ ਹਿਸਾਬ ਨਾਲ ਜਿੰਨਾ ਸਮਾਨ ਲਾ ਰੱਖਿਆ, ਸੂਟ ਦਾ ਰੇਟ ਤਾਂ ਕਿਹੜਾ ਕਿਹੜਾ, ਸਮਾਨ ਦਾ ਰੇਟ ਹੀ ਲੱਗਿਆ ਹੋਇਆ ਤਾਂ।
390 ਚ ਆ ਦੇਖੋ ਜੀ, ਸ਼ਿਫੋਨ ਦੀ ਚੁੰਨੀ, ਪੇਂਟਿੰਗ ਹੈ, ਚਾਰ ਚੁਫੇਰੇ ਜੀ ਬਹੁਤ ਸੋਹਣਾ ਗੋਟਾ ਲੱਗਿਆ ਹੋਇਆ ਦੇਖੋ। ਹੰਢਾਊ ਸੂਟ ਹੈ, ਇਹ ਨਾ ਕਹਿ ਦਿਓ ਵੀ ਸੜੇ ਪਲੇ ਜੇ ਹੋਣਗੇ ਸੂਟ, ਠੀਕ ਹੈ ਜੀ। ਓਨਲੀ 390 ਚ। ਇੱਕ ਇਹਦੇ ਨਾਲ ਦਾ ਆ ਗਿਆ ਜੀ ਆਹ ਗਾਜਰੀ ਜਿਹਾ, ਆਹ ਦੇਖੋ, ਸਿਰਫ 390 ਚ ਤੁਹਾਨੂੰ ਆਹ ਸੂਟ ਕੋਈ ਨਹੀਂ ਦੇਊਗਾ ਜੀ। ਸ਼ਿਫੋਨ ਦੀ ਚੁੰਨੀ ਨਾਲ ਪੇਂਟਿੰਗ ਕੀਤੀ ਆ, ਦੇਖੋ ਕਿੰਨੀ ਸੋਹਣੀ ਖੁੱਲ੍ਹੀ ਡੁੱਲੀ ਚੁੰਨੀ ਹੈ ਤੇ ਨਾਲ ਐ ਗੋਟਾ ਲੱਗਿਆ। 390 'ਚ ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ। 200-250 ਤੇ ਚੁੰਨੀ ਹੋਈ ਹੈ ਜੀ, 390। ਜਿਹੜੇ ਆਹ ਸੂਟ ਚੱਲਣਗੇ ਜੀ, ਤਿੰਨ ਕੁ ਰਹਿ ਗਏ, ਇਹ ਚੱਲਣਗੇ 520 ਰੁਪਏ ਦੇ ਜੀ।
ਇਹ ਵਰਕ ਕੀਤਾ ਇਹਨਾਂ ਦੇ।
ਇਹ ਉਦੋਂ ਥੋੜ੍ਹਾ ਜਿਹਾ ਮਸਲੀਨ ਚੰਗਾ ਆ ਗਿਆ ਇਹਦਾ, ਇੱਕ ਵਰਕ ਚੰਗਾ ਆ ਗਿਆ ਥੋੜ੍ਹਾ ਜਿਹਾ, ਆਪਾਂ ਕਹਿੰਦੇ ਨੇ ਵਰਕ।
ਹੈਵੀ ਵਰਕ ਹੈ।
ਹਾਂ, ਇਹ ਹੈ ਜੀ ਐਵੇਂ ਜੇਕਰ ਫੁੱਲ ਕੱਢਿਆ ਹੋਇਆ ਇਹਦੇ ਤੇ ਨੀਚੇ ਆ, ਇਹਦੇ ਗਲੇ ਤੇ ਉਹ ਹੈ ਤੇ ਇਹਦੀ ਵੀ ਸ਼ਿਫੋਨ ਦੀ ਚੁੰਨੀ ਆ, ਵਿਦ ਚੁੰਨੀ 'ਚ ਵਰਕ ਹੈ ਜੀ। ਆਹ ਦੇਖੋ, ਖੁੱਲ੍ਹੀ ਡੁੱਲੀ ਚੁੰਨੀ ਹੈ ਜੀ। ਆਹ ਦੇਖੋ, ਵਿੱਚ ਪੱਤੀਆਂ ਜਿਹੀਆਂ ਲੱਗੀਆਂ ਤੇ ਚਾਰ ਚੁਫੇਰੇ
ਪੱਤੀਆਂ ਜੀ, ਪ੍ਰਿੰਟ ਨਹੀਂ ਹੈਗਾ, ਵਰਕ ਕੀਤਾ ਹੋਇਆ ਪੱਤੀਆਂ ਦਾ ਵੀ। ਪੱਤੀ ਦਾ
ਚਾਰ ਚੁਫੇਰੇ ਜੀ ਲੇਸ ਲੱਗੀ ਆ ਤੇ ਆ ਪੱਤੀਆਂ ਵਿੱਚ ਸ਼ਿਫੋਨ ਦੀਆਂ ਵਰਕ ਕੀਤਾ, ਸਾਰੀ ਚੁੰਨੀ 'ਚ ਪੱਤੀਆਂ ਪਾਈਆਂ ਸੂਟ ਨਾਲ ਦੀਆਂ। ਚੁੰਨੀਆਂ ਸੇਮ ਰਹਿਣਗੀਆਂ ਜੀ ਇਹ ਤਿੰਨ ਸੂਟਾਂ ਦੀਆਂ। ਇੱਕ ਆਹ ਕਲਰ ਆ ਗਿਆ ਜੀ ਤੇ ਇੱਕ ਇਹਦੇ ਵਿੱਚ ਆ ਗਿਆ ਜੀ ਪੀਚ, ਸੇਮ ਚੀਜ਼ ਹੋਊਗੀ, ਸੇਮ ਚੁੰਨੀ। ਇੱਕ ਆ ਗਿਆ ਜੀ ਇਹਦੇ ਵਿੱਚ ਪਿੰਕ। ਤੁਸੀਂ ਜਿਹੜਾ ਮਰਜ਼ੀ ਮੰਗਾ ਸਕਦੇ ਹੋ, ਇਸ ਸੂਟ ਨਾਲ ਦਾ ਸੂਟ ਆ ਜੀ ਓਨਲੀ 520 ਦਾ ਤੇ ਵਧੀਆ ਵਰਕ ਕੀਤੀ ਚੁੰਨੀ ਆ ਤੇ ਓਨਲੀ 520 ਦਾ। ਕੋਈ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਅਸੀਂ ਸੌਰੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।